ਸ਼੍ਰੋਮਣੀ ਅਕਾਲੀ ਕਲੱਬ ਦੇ ਪ੍ਰਧਾਨ ਦੀ ਅੱਜ ਮੁੜ ਤੋਂ ਚੋਣ ਹੋਈ ਹੈ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਪਰ ਜਥੇਦਾਰਾਂ ਵੱਲੋਂ ਜਿਵੇਂ ਸ਼੍ਰੋਮਣੀ ਅਕਾਲੀ ਕਲੱਬ ਦੀ ਲੀਡਰਸ਼ਿਪ ਨੂੰ ਸਜ਼ਾ ਸੁਣਾਈ ਗਈ ਸੀ ਤੇ ਇਸ ਤੋਂ ਬਾਅਦ ਨਵੀਂ ਭਰਤੀ ਕਰਨ ਦੇ ਹੁਕਮ ਵੀ ਦਿੱਤੇ ਗਏ ਸੀ ਤਾਂ ਹੁਣ ਸ਼੍ਰੋਮਣੀ ਅਕਾਲੀ ਕਲੱਬ ਵੱਲੋਂ ਭਰਤੀ ਪ੍ਰਕਿਰਿਆ ਸੰਪੂਰਨ ਕਰਨ ਤੋਂ ਬਾਅਦ ਆਪਣੇ ਪ੍ਰਧਾਨ ਦੀ ਚੋਣ ਕਰ ਲਈ ਗਈ ਹੈ ਤੇ ਸੁਖਬੀਰ ਬਾਦਲ ਨੂੰ ਮੁੜ ਤੋਂ ਪ੍ਰਧਾਨ ਥਾਪ ਦਿੱਤਾ ਗਿਆ ਲੇਕਿਨ ਇਸ ਤੋਂ ਬਾਅਦ ਵਿਰੋਧੀਆਂ ਦੇ ਬਿਆਨ ਵੀ ਆਉਣੇ ਸ਼ੁਰੂ ਹੋ ਗਏ ਨੇ ਤੇ ਆਮ ਆਦਮੀ ਪਾਰਟੀ ਦੇ ਸੰਸਦ ਮੈਂਬਰ ਮਾਲਵਿੰਦਰ ਸਿੰਘ ਕੰਗ ਨੇ ਨਿਸ਼ਾਨਾ ਸਾਧਿਆ ਕਿ ਹਾਂ ਕਿ ਸ਼੍ਰ ਕਾਲੀ ਦਲ ਨੇ ਲੰਬੇ ਡਰਾਮੇ ਤੋਂ ਬਾਅਦ ਉਹੀ ਫੈਸਲਾ ਲਿਆ ਹੈ ਜਿਸ ਦਾ ਸਭ ਨੂੰ ਪਤਾ ਹੀ ਸੀ ਉਹਨਾਂ ਇਸ ਨੂੰ ਪੰਥਕ ਸੋਚ ਵਾਲੇ ਲੋਕਾਂ ਦੇ ਨਾਲ ਹੋਇਆ ਧੋਖਾ ਦੱਸਿਆ ਸ਼੍ਰੋਮਣੀ ਕਾਲੀ ਦਲ ਨੇ ਲੰਬੇ ਡਰਾਮੇ ਤੋਂ ਬਾਅਦ ਆਖਰਕਾਰ ਉਹੀ ਫੈਸਲਾ ਲਿਆ ਜਿਹਦਾ ਸਾਰਿਆਂ ਨੂੰ ਪਤਾ ਸੀ ਕਿ ਪ੍ਰਧਾਨੀ ਇੱਕ ਪਰਵਾਸ ਕੀ ਰਹਿਣੀ ਹੈ ਪਹਿਲਾਂ ਸੱਤਾ 'ਚ ਰਹਿ ਕੇ ਇਹਨਾਂ ਨੇ ਵਜੁਰਬਾ ਨਾ ਕੀਤੇ ਪੰਥ ਦਾ ਨੁਕਸਾਨ ਕੀਤਾ ਪੰਥਕ ਸੰਸਥਾਵਾਂ ਦੇ ਸਤਕਾਰ ਨੂੰ ਬਹੁਤ ਵੱਡਾ ਇਹਨਾਂ ਨੇ ਧੱਕਾ ਪਚਾਇਆ ਸੀ ਕੇਸ ਪਚਾਈ ਬਾਚੇ ਇੱਕ ਉਮੀਦ ਜਾਗੀ ਲੋਕਾਂ ਦੇ ਮਨਾਂ 'ਚ ਕਿ ਜਦੋਂ ਇਹ ਸ਼੍ਰੀ ਕਾਲ ਤਖਤ ਸਾਹਿਬ ਤੇ ਪੇਸ਼ ਹੋਏ ਮਾਫੀਆਂ ਮੰਗੀਆਂ ਗੁਨਾਹ ਕਬੂਲ ਕੀਤੇ ਲੇਕਿਨ ਗਨਾਹ ਕਬੂਲ ਕਰਨ ਤੋਂ ਬਾਅਦ ਜਿਸ ਹੱਦ ਤੱਕ ਜਾ ਕੇ ਨਾ ਸਿਰਫ ਜਥੇਦਾਰਾਂ ਸਹਿਬਾਨਾਂ ਦਾ ਸਾਡੇ ਅਪਮਾਨ ਕੀਤਾ ਬਲਕਿ ਕਿੱਚ ਨਹੀਂ ਜਾਣਿਆ ਸ਼੍ਰੀ ਕਾਲ ਤਖਤ ਸਾਹਿਬ ਗੁਰੂਆਂ ਵੱਲੋਂ ਇਟਾ ਮਹਾਨ ਤਖਤ ਜਿਹੜਾ ਬਣਾਇਆ ਗਿਆ ਜਿੱਥੇ ਸ਼੍ਰੋਮਣੀ ਕਾਲੀਦਾਰ ਬਣੀ ਪਾਰਟੀ ਬਣੀ ਸੀ ਉਸ ਤਖਤ ਨੂੰ ਉਸ ਤਖਤ ਦੇ ਜਥੇਦਾਰ ਸਾਬਾਨਾਂ ਦਾ ਜਿਸ ਤਰੀਕੇ ਨਾਲ ਇਹਨਾਂ ਨੇ ਅਪਮਾਨ ਕੀਤਾ ਹੈ ਪੰਥ ਨੇ ਇਹਨਾਂ ਨੂੰ ਕਦੀ ਮਾਫ ਨਹੀਂ ਕਰਨਾ ਲੇਕਿਨ ਸਭ ਤੋਂ ਅਫਸੋਸ ਦੀ ਗੱਲ ਹੈ ਔਰ ਤਰਸ ਵੀ ਹੁੰਦਾ ਮੈਨੂੰ ਉਹ ਲੋਕਾਂ ਤੇ ਜਿਹੜੇ ਇੱਕ ਪੰਥਕ ਜਜ਼ਬੇ ਨਾਲ ਪੰਥਕ ਸੋਚਨਾ ਸ਼ੁਰੂ ਮਣੀ ਕਾਲੀ ਦਲ ਨਾਲ ਜੁੜੇ ਆ ਉਹਨਾਂ ਨੂੰ ਕੀ ਮਿਲਿਆ ਆਖਰਕਾਰ ਉਹਨਾਂ ਨੂੰ ਉਸੇ ਹੀ ਪਰਿਵਾਰ ਦੀ ਗੁਲਾਮੀ ਕਰਨੀ ਪੈਣੀ ਹੈ ਜਿਸ ਪਰਿਵਾਰ ਨੇ ਪੰਜਾਬ ਦੇ ਇਤਿਹਾਸ ਸਭ ਤੋਂ ਵੱਧ ਸਿੱਖ ਸੰਸਥਾਵਾਂ ਦਾ ਨੁਕਸਾਨ ਕੀਤਾ ਔਰ ਆਪਣੀ ਸੱਤਾ ਔਰ ਹੰਕਾਰ ਚ ਟਿੱਚ ਨਹੀਂ ਜਾਣਿਆ ਔਰ ਅੱਜ ਵੀ ਜਿਸ ਤਰੀਕੇ ਨਾਲ ਉਹ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਨੀਤੀ ਹੋਵੇ ਚਾਹੇ ਸ਼੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰ ਸਹਿਬਾਨ ਹੋ ਉਹਨਾਂ ਨੂੰ ਸਿਰਫ ਔਰ ਸਿਰਫ ਆਪਣੀ ਨਿੱਜੀ ਹਿੱਤਾਂ ਦੀ ਵਰਤਦੇ ਆ ਔਰ ਜਿਹੜਾ ਪੰਥਕ ਪੰਥਕ ਪਰੰਪਰਾਵਾਂ ਤੇ ਪਹਿਰਾ ਦੇਣ ਦੀ ਗੱਲ ਕਰਦਾ ਹੈ ਪੰਥਕ ਸੋਚਤੇ ਪੈਰਾ ਦੇਣ ਦੀ ਗੱਲ ਕਰਦਾ ਹੈ ਉਹਨਾਂ ਜਥੇਦਾਰ ਸਹਿਬਾਨਾਂ ਨੂੰ ਜਿਹੜਾ ਆ ਬਾਹਰ ਦਾ ਰਸਤਾ ਦਿਖਾਇਆ ਜਾਂਦਾ ਉਹਨਾਂ ਦਾ ਅਪਮਾਨ ਕੀਤਾ ਜਾਂਦਾ ਉਹਨਾਂ ਦੀ ਕਿਰਦਾਰ ਕਸ਼ੀ ਕੀਤੀ ਜਾਂਦੀ ਹੈ ਲੇਕਿਨ ਅਲਟੀਮੇਟਲੀ ਫੈਸਲਾ ਉੱਥੇ ਦਾ ਉੱਥੀ ਆ ਇੱਕ ਪਰਿਵਾਰ ਦੀ ਜਿਹੜੀ ਰਾਜਨੀਤੀ ਨੂੰ ਬਚਾਉਣ ਲਈ ਜਿਹੜੇ ਲੋਕ ਹੈ ਉਹਨਾਂ ਦੀਆਂ ਭਾਵਨਾਵਾਂ ਨਾਲ ਖੇਡਿਆ ਜਾ ਰਿਹਾ ਔਰ ਕਾਲੀ ਦਲ ਦੇ ਜਿਹੜੇ ਵਰਕਰ ਸਹਿਬਾਨ ਹੈ ਉਹਨਾਂ ਨੂੰ ਫੇਰ ਗੁਲਾਮੀ ਦਾ ਜਿਹੜਾ ਹੈ ਅਹਿਸਾਸ ਕਰਾਇਆ ਜਾਂਦਾ ਏ ਰਿਪੋਰਟ ਜਗਬਾਨੀ ਦੀ